ਲਓ ਜੀ, ਅੱਜ ਪਹੁੰਚੇ ਆ ਡਾਂਗ ਹਸਪਤਾਲ। ਕੱਲ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਅੱਜ ਪੇਸ਼ੈਂਟ ਆਪਾਂ ਉੱਥੇ ਦਾਖਲ ਕਰਾਉਣਾ ਆ ਨਾ, ਤੇ ਅੱਜ ਦੇਖਦੇ ਆ ਪੇਸ਼ੈਂਟ ਨੂੰ ਲੈ ਕੇ ਆਏ ਆ ਤੇ ਸਾਰਾ ਵੇਰਵਾ ਤੁਹਾਨੂੰ ਦਿੰਨੇ ਕੀ ਪ੍ਰੋਸੀਜਰ ਆ ਵੀ ਡਾਕਟਰ ਨੂੰ ਮਿਲ ਕੇ। ਤੇ ਆ ਜਾਓ ਫਿਰ ਚੱਲੀਏ ਅੰਦਰ ਕੀ ਹਿਸਾਬ। ਲਓ ਜੀ, ਹਸਪਤਾਲ ਪਹੁੰਚ ਗਏ ਆ ਤਾਂ ਆਪਣਾ ਵੀਰ ਵੀ ਪਹੁੰਚਾ ਆ। ਤੇ ਹੁਣ ਗੱਲ ਇਹਦੀ ਆ, ਡਾਕਟਰ ਤੋਂ ਪਰਚੀ ਆਂਟੀ ਹੁਣਿਆਂ ਨੇ ਕਟਾਈ ਆ, ਤਾਂ ਹੁਣ ਆਪਾਂ ਪਰਚੀ ਦੇਖ ਕੇ ਡਾਕਟਰ ਨਾਲ ਵੀ ਸਾਰਾ ਹਿਸਾਬ ਕਿਤਾਬ ਦੱਸਦੇ ਕੀ ਹਿਸਾਬ ਕਿਤਾਬ ਹੁੰਦਾ, ਕਿ ਮਤਲਬ ਸਾਰਾ ਪ੍ਰੋਸੀਜਰ। ਹੁਣ ਵਾਰੀ ਆਊਗੀ, ਅਜੇ ਥੋੜੇ ਜਿਹੇ ਪੇਸ਼ੈਂਟ ਹੈਗੇ ਆ। ਆ ਇੱਥੇ ਡਾਕਟਰਾਂ ਦੇ ਨਾਮ ਆ, ਜਿੱਦਾਂ M B B S, M S, ਮਤਲਬ ਵਧੀਆ ਡਿਗਰੀਆਂ ਕੀਤੀਆਂ ਤੇ ਗੋਡੇ ਬਦਲਣ ਦਾ ਵੀ ਬਥੇਰਾ ਕੰਮ ਕਰਦਾ ਇਹਨਾਂ ਦਾ ਸੈੱਟ ਸਹੀ ਆ ਸਾਰੇ। ਦੇਖਦੇ ਹੁਣ ਕਿੱਦਾਂ ਹੁੰਦਾ।
ਹੂੰ।
ਲਓ ਜੀ, ਹੁਣ ਆਪਾਂ ਆਪਣਾ ਪੇਸ਼ੈਂਟ ਦਾਖਲ ਕਰਾ ਦੇਣ ਲੱਗੇ ਆ। ਵੀ ਉਹਨਾਂ ਨੇ ਕੁੱਲ ਖਰਚਾ ਦੱਸਿਆ ਇੱਕ ਲੱਖ, ਡੇਢ ਲੱਖ ਦੱਸਿਆ, ਮਤਲਬ ਵੀ ਡੇਢ ਲੱਖ ਦੇ ਵਿੱਚ ਵਿਦ ਮੈਡੀਸਨ ਤੇ ਵਿਦ ਜੋ ਆਪਰੇਸ਼ਨ ਦਾ ਖਰਚਾ ਤੇ ਵਿਦ ਸਪੇਸਰ ਵੀ ਉਹਨਾਂ ਨੇ ਇੱਕ ਪਾਉਣਾ ਵੀ ਜਿਹਦੇ ਨਾਲ ਉਹ ਹੱਡੀਆਂ ਸੁੰਘਣ ਨਾ, ਉਹ ਜਗ੍ਹਾ ਬਣਾਈ ਰੱਖਣਗੇ। ਤੁਸੀਂ ਕਈ ਵੇਲੇ ਦੇਖਿਆ ਵੀ ਸਪੇਸਰ ਨਹੀਂ ਕਰਦੇ ਤੇ ਬੰਦਾ ਛੋਟ ਲੱਤ ਛੋਟੀ ਹੋ ਜਾਂਦੀ, ਕਿਉਂਕਿ ਹੱਡੀ 'ਚ ਗੈਪ ਪੈ ਜਾਂਦਾ। ਉਹ ਸਪੇਸਰ ਪਾਉਣ ਦਾ ਖਰਚੇ ਵਿੱਚ ਡੇਢ ਲੱਖ ਦਾ ਖਰਚਾ। ਹੁਣ ਮੈਂ ਉਹਨਾਂ ਵੀਰਾਂ ਦੇ ਨਾਂ ਲੈਣ ਲੱਗਾ ਜਿਨ੍ਹਾਂ ਵੀਰਾਂ ਨੇ ਆਪਣੀ ਇਸ 'ਚ ਮਦਦ ਕੀਤੀ ਆ। ਪਹਿਲਾਂ ਤਾਂ ਗੁਰਵਿੰਦਰ ਸਿੰਘ, ਜਸਵਿੰਦਰ ਕੌਰ ਸ਼ਿਕਾਗੋ ਤੋਂ, ਮਤਲਬ ਇਹ ਕੈਨੇਡਾ ਦੇ ਅਮਰੀਕਾ ਚੋਂ ਆ।
ਅਮਰੀਕਾ ਤੋਂ।
ਮਤਲਬ ਗੁਰਵਿੰਦਰ ਸਿੰਘ, ਜਸਵਿੰਦਰ ਕੌਰ ਸ਼ਿਕਾਗੋ ਤੋਂ, ਇਹ ਸਾਡੀਆਂ ਵੀਡੀਓ ਦੇਖਦੇ ਆ। ਬਤਾਲੀ ਹਜ਼ਾਰ ਰੁਪਈਆ ਇਹਨਾਂ ਨੇ ਮਤਲਬ ਭੇਜਿਆ ਸੀ ਸਾਨੂੰ। ਦੂਜਾ ਨੰਬਰ ਹੈਗਾ ਜੱਸਾ ਧੂੰਦੀਆਂ ਦਾ, ਸਾਡੇ ਪਿੰਡੋਂ ਮੇਰਾ ਫਰੈਂਡ ਵਾ, ਉਹਨੇ ਵੀ ਇੱਕੋ ਵਾਰੀ ਕਹਿਣ ਤੇ ਸਾਨੂੰ ਪੈਂਤੀ ਹਜ਼ਾਰ ਰੁਪਈਆ ਭੇਜਿਆ। ਬਲਰਾਮ ਅੰਕਲ, ਸਾਡੇ ਲਾਗੇ ਭਿੰਦਰ ਦੀ ਹੱਟੀ ਆ, ਉਹਦੇ ਲਾਗੇ ਬਲਰਾਮ ਅੰਕਲ ਤੇ ਉਹਦੇ ਮੁੰਡੇ ਦਾ ਨਾਮ ਹੈਗਾ ਕਰਨ ਕਰਨ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ।
ਕਰਨ ਕਰਨ
ਤੇ ਇੰਦਰਜੀਤ ਸਿੰਘ ਭਾਲੋਂ ਲੰਗੇ ਅਮਰੀਕਾ ਤੋਂ, ਸਾਡੇ ਪਿੰਡ ਦੀ ਕੁੜੀ ਆ ਵਿਆਹੀ ਉੱਥੇ, ਉਹਨਾਂ ਦੇ ਜੇਠ ਆ, ਦਸ ਹਜ਼ਾਰ ਉਹਨਾਂ ਨੇ ਦਿੱਤਾ। ਇਹ ਟੋਟਲ ਆਪਣੇ ਕੋਲ ਪੈਸੇ ਬਣਦੇ ਆ ਇੱਕ ਲੱਖ ਸੈਂਤੀ ਹਜ਼ਾਰ ਰੁਪਈਆ, ਜਿਹਦੇ ਵਿੱਚ ਪੰਜ ਪੰਜ ਹਜ਼ਾਰ ਦੋ ਵਾਰੀ ਆਂਟੀ ਨੂੰ ਦਿੱਤਾ, ਤਿੰਨ ਹਜ਼ਾਰ ਦੇ ਟੈਸਟ ਕਰਾਏ, ਬਾਕੀ ਗੱਡੀਆਂ, ਮਤਲਬ ਸਤਾਰਾਂ ਹਜ਼ਾਰ ਰੁਪਈਆ ਸਾਡਾ ਉਦਣ ਦਾ ਖਰਚਾ ਆ ਗਿਆ। ਇੱਕ ਲੱਖ ਵੀਹ ਹਜ਼ਾਰ ਰੁਪਈਆ ਸਾਡੇ ਕੋਲ ਬਚਦਾ, ਮੇਰੇ ਕੋਲ, ਜਿਨ੍ਹਾਂ ਨੇ ਮੈਨੂੰ ਪੈਸੇ ਪਾਏ ਆ।
ਹੂੰ।
ਲੱਖ ਰੁਪਈਆ ਅੱਜ ਜਮ੍ਹਾਂ ਕਰਾ ਦੇਣਾ, ਵੀਹ ਸਾਡੇ ਕੋਲ ਤਾਂ ਅਸੀਂ ਆਂਟੀ ਨੂੰ ਫੜਾਉਂਦੇ ਸੀ, ਆਂਟੀ ਕਹਿੰਦੀ ਕੋਈ ਨਹੀਂ ਤੁਸੀਂ ਬਾਅਦ ਚ ਦੇ ਜਾਈਓ ਵੀ ਮੇਰੇ ਤੋਂ ਇੱਥੇ ਸਾਂਭ ਨਹੀਂ ਹੋਣੇ। ਮਤਲਬ ਲੱਖ ਰੁਪਈਆ
ਰੁਕੀ ਰੁਕੀ, ਹੈਰੀ ਦਾ ਫੋਨ ਆ ਗਿਆ।
ਕਰ ਦਿਓ, ਸਹੀ ਆ।
ਚਲਾ ਲਾ, ਰੋਕ।
ਮਤਲਬ ਲੱਖ ਰੁਪਈਆ ਜਿੱਦਾਂ ਲਾ ਲਓ ਵੀ ਅਸੀਂ ਅੱਜ ਜਮ੍ਹਾਂ ਕਰਾਇਆ ਨਾ, ਵੀਹ ਇਹਨਾਂ ਦਾ ਸਾਡੇ ਤੋਂ ਪਿਆ, ਉਹ ਜਿੱਦਣ ਆਪਰੇਸ਼ਨ ਹੋ ਜੂ ਸਾਰਾ ਤੇ ਹੋ ਜੂਗਾ। ਬਾਕੀ ਆਂਟੀ ਤੁਹਾਡੀ ਵੀ ਮਦਦ ਕੀਤੀ ਆ ਪਿੰਡੋਂ ਕਿਸੇ ਹੋਰ ਨੇ?
ਹਾਂਜੀ, ਬਾਬਾ ਕਾਹਨ ਸਾਡੇ ਮਤਲਬ ਦਸ ਹਜ਼ਾਰ ਰੁਪਈਆ।
ਬਾਬਾ ਕਾਹਨਦਾਸ ਵਾਲਿਆਂ ਨੇ, ਪ੍ਰਧਾਨ ਨੇ ਦਸ ਹਜ਼ਾਰ ਰੁਪਈਆ ਪਾਇਆ। ਹੋਰ ਕੋਈ?
ਹਾਂਜੀ, ਹੋਰ ਚਾਰ ਹਜ਼ਾਰ ਉਹ ਭਾਜੀ ਸੁਰਿੰਦਰਪਾਲ ਨੇ।
ਚਾਰ ਹਜ਼ਾਰ ਭਾਜੀ ਸੁਰਿੰਦਰਪਾਲ, ਉਹ ਵੀ ਸਾਡੇ ਆਪਣੇ ਪਿੰਡ ਦੇ ਹੀ ਆ, ਪਿੰਡ ਦੇ ਆ।
ਹਾਂਜੀ, ਤੇ ਦੇ।
ਮ ਹਾਂਜੀ, ਘੁਮਾਰਾਂ ਦੇ ਮਤਲਬ ਹੋਰ
ਹਾਂਜੀ, ਤੇ ਪੰਜ ਹਜ਼ਾਰ ਤਾਂ ਸਾਨੂੰ ਉਹਨਾਂ ਨੇ ਗੁੱਡੀ ਜਿਹੜੀ ਆ।
ਪੰਜ ਹਜ਼ਾਰ ਗੁੱਡੀ ਸਾਰੇ, ਮਤਲਬ ਸੋਨੂ ਹੋਣੀ, ਮੋਨੂ ਘੰਟਾ ਘਰ ਦੇ ਮੋਹਰੇ ਜਿਹੜੇ ਗੁੱਡੀ ਆਂਟੀ ਆ,
ਹਾਂਜੀ, ਤੇ ਪੰਜ ਹਜ਼ਾਰ ਜਿਹੜਾ ਮਤਲਬ ਉਹ ਹੈਗੀ ਆ ਅਹ, ਆਪਣੀ ਆਹ ਫੈਕਟਰੀ ਨਹੀਂ ਹੈਗੀ ਝਾਂਸੀ ਵਾਲੇ ਪਾਸੇ।
ਸੰਘਾ ਫੈਕਟਰੀ।
ਸੰਘਾ ਫੈਕਟਰੀ ਜਿਹੜੀ ਉਹ
ਹਾਂਜੀ ਹਾਂਜੀ, ਉਹ
ਫੈਕਟਰੀ ਵਾਲੇ ਸੰਘੇ ਵਾਲੇ।
ਪੰਜ ਹਜ਼ਾਰ ਉਹਨਾਂ ਨੇ ਦਿੱਤਾ, ਪੰਜ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ।
ਸਾਹਿਬ ਉਹਨਾਂ ਨੇ ਪੰਜ ਹਜ਼ਾਰ ਭੇਜਿਆ।
ਮਤਲਬ ਟੋਟਲ ਸਾਡੇ ਕੋਲ ਮਤਲਬ ਲਾ ਲਾ ਵੀ ਇੰਨਾ ਕੁ ਪ੍ਰੋਸੀਜਰ ਹੋ ਗਿਆ ਹੁਣ ਹਿਸਾਬ ਨਹੀਂ, ਮਤਲਬ ਪੱਚੀ ਕੁ ਹਜ਼ਾਰ ਦੇ ਵੀਹ ਪੱਚੀ ਲੱਖ ਦੇ ਤੁਹਾਡੇ ਕੋਲ ਹੋ ਗਿਆ ਜਿੱਦਾਂ।
ਹਾਂਜੀ ਹਾਂਜੀ,
ਤੇ ਮਤਲਬ ਆਪਾਂ ਨੂੰ ਥੋੜ੍ਹੇ ਦੌੜਦੇ ਆ, ਉਹ ਹੋਰ ਵੀ ਮਤ ਜਦੋਂ ਆਪਣਾ ਪੇਸ਼ੈਂਟ ਹੋ ਗਿਆ, ਹੋਰ ਵੀ ਆਪਾਂ ਕਿਸੇ ਤੋਂ ਹੱਥ ਪੱਲਾ ਅੱਡ ਕੇ ਤੇ ਚਲੋ ਇਹਦਾ ਆਪਰੇਸ਼ਨ ਕਰਾ ਦਾਂਗੇ। ਤੇ ਟੋਟਲ ਖਰਚਾ ਹੈਗਾ ਡੇਢ ਲੱਖ ਦਾ, ਹੁਣ ਆਪਾਂ ਲੱਖ ਰੁਪਈਆ ਕਰਨ ਲੱਗੇ ਜਮ੍ਹਾਂ। ਇਹ ਹੁਣ ਜਿਹੜੇ ਵੀਰਾਂ ਨੇ ਸਾਡੀ ਮਦਦ ਕੀਤੀ ਆ, ਅਸੀਂ ਤਹਿ ਦਿਲ ਤੋਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਸਾਡੇ ਇੱਕ ਵੀਡੀਓ ਤੇ ਤੁਸੀਂ ਸਾਡੀ ਇੰਨੀ ਮਦਦ ਕੀਤੀ, ਅਸੀਂ ਤੁਹਾਡਾ ਕਦੀ ਦੇਣਾ ਨਹੀਂ ਦੇ ਸਕਦੇ।
ਉਹਨਾਂ ਦੇ ਧੰਨਵਾਦ। ਹਾਂਜੀ
ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਆਜੋ ਆਪਾਂ ਹੁਣ ਜਮ੍ਹਾਂ ਕਰਾਈਏ।
ਆਂਟੀ, ਕੁਛ ਕਹਿਣਾ ਤੁਸੀਂ?
ਹਾਂਜੀ, ਬਸ ਮੈਂ ਹੀ ਉਹਨਾਂ ਵੀਰਾਂ ਦਾ ਕਰਦੀ ਧੰਨਵਾਦ ਵੀ ਜਿਨ੍ਹਾਂ ਨੇ ਮੇਰੇ ਬੱਚੇ ਦੀ ਮੇਰੀ ਬਾਂਹ ਫੜੀ ਆ ਠੀਕ ਕਰਨ ਲਈ। ਮੈਂ ਬਹੁਤ ਬਹੁਤ ਉਹਨਾਂ ਦੀ ਸ਼ੁਕਰਗੁਜ਼ਾਰ ਆ, ਜਿਹੜਾ ਮੇਰਾ ਬੱਚਾ ਆਪਣੇ ਪੈਰਾਂ ਤੇ ਤੁਰਨ ਜੋਗਾ ਹੋ ਜਾਊਗਾ।
ਚਲੋ ਠੀਕ ਆ, ਆਜੋ ਵੀ ਜਮ੍ਹਾਂ ਕਰਾਈਏ।
ਹੋਰ ਕੀ ਸਹੀ।
ਆਹ ਵੀਹ ਹਜ਼ਾਰ ਰੱਖ ਲਾ। ਇਹ ਮਨਦੀਪ ਸਿੰਘ, ਮਨਦੀਪ ਸਿੰਘ ਜਿਹੜਾ ਆਪਾਂ ਦਾਖਲ ਕਰਨਾ, ਉਹਦੀ ਪੇਮੈਂਟ ਹੈ ਲੱਖ ਰੁਪਈਆ ਬਿੱਲ, ਅੱਸੀ ਹਜ਼ਾਰ ਇਹ ਦਸ ਦਾ ਹੈ। ਰਫਲੀ ਕਾਹਤੋਂ ਜੀ?
ਹਾਂਜੀ।
ਜਿਵੇਂ ਕਲੇਮ ਕਰਨਾ ਤੁਸੀਂ ਕਿਤੇ?
ਨਹੀਂ ਨਹੀਂ, ਕਲੇਮ ਨਹੀਂ, ਅਸੀਂ ਦੱਸਣਾ ਕਿਸੇ ਨੂੰ ਜਿਨ੍ਹਾਂ ਨੇ ਸਾਨੂੰ।
ਨਹੀਂ ਨਹੀਂ, ਅਸੀਂ ਕਿਉਂਕਿ ਇਹਨਾਂ ਦਾ ਹੀ ਇਲਾਜ ਮਤਲਬ ਬਾਹਰੋਂ ਪੈਸੇ ਆਏ ਆ, ਅਸੀਂ ਰਸੀਦ ਮਤਲਬ ਉਹ ਦਿਖਾਉਣ ਹੁੰਦੀ ਆ, ਮਤਲਬ ਅਗਲਾ।
ਅੱਛਾ, ਨਹੀਂ ਕੋਈ ਨਾ, ਦੂਸਰੀ ਵੀ ਮਿਲ ਜਾਏਗੀ।
ਹਾਂਜੀ, ਉਹੀ ਚਾਹੀਦਾ।
ਉਹ ਬਣਾ ਦਿਓ ਫਿਰ ਤੁਸੀਂ।
ਮਿਲ ਜਾਏਗੀ। ਮੈਨੂੰ ਐ ਸੀਗਾ ਕਿ ਸ਼ਾਇਦ ਤੁਸੀਂ
ਨਹੀਂ ਨਹੀਂ, ਇੱਦਾਂ ਦਾ ਨਹੀਂ ਕੋਈ ਚੱਕਰ।
ਨਹੀਂ, ਕਲੇਮ ਵਗੈਰਾ ਨਹੀਂ ਕਰਨਾ।
ਫਾਈਨਲ ਹੁੰਦਾ ਨਾ ਇੱਕ ਲਾਸਟ, ਉਹ ਹੁੰਦੀ ਫਿਰ ਪੱਕੀ ਰਸੀਦ। ਮੈਂ ਤਾਂ ਤੁਹਾਨੂੰ ਰਫਲੀ ਕਹਿ ਰਹੀ ਸੀ। ਬਾਕੀ ਕੋਈ ਨਾ, ਜੇ ਤੁਸੀਂ ਨਾਲ ਦੀ ਨਾਲ ਲੈਣੀ ਆ।
ਹਾਂਜੀ, ਕਿਉਂਕਿ ਇਹਦਾ ਇਲਾਜ ਬਾਹਰਲੇ ਕਰਵਾਉਣ ਲੱਗੇ ਆ ਵੀ ਤਾਂ ਉਹਨਾਂ ਨੂੰ ਫਿਰ ਹਨਾ।
ਨਹੀਂ, ਉਹ ਤਾਂ ਜਦੋਂ ਕਲੀਅਰੈਂਸ ਕੀਤਾ ਉਦੋਂ ਤਾਂ ਫਿਰ ਲੈ ਹੀ ਲਵਾਂਗੇ।
ਸਾਡੇ ਡੋਨੇਟ ਕਰਕੇ ਆਏ ਸੀਗੇ ਉੱਧਰ ਸੀਐਮ ਹਸਪੀਟਲ।
ਹੂੰ।
ਉਹਨਾਂ ਨੂੰ ਪੁੱਛੂੰਗਾ ਮੈਂ ਨੰਬਰ
ਹਾਂ, ਉਹ ਆਪਣੇ ਗਰੁੱਪ ਵੀ ਇੱਕ ਬਣਿਆ ਨਾ ਗਰੁੱਪ ਦਾ ਬਲੱਡ ਦਾ।
ਆ।
ਉਹ ਉਹਨਾਂ ਨੇ ਤੇ ਉਹ ਇਹਨੇ ਨੰਬਰ ਹੈ ਨਹੀਂ ਗਾ।
ਤੇਰਾ ਹੈਗਾ ਨੰਬਰ ਤੇਰਾ ਤਾਂ? ਹੂੰ।
ਭੋਲੂ ਭਾਈ ਉਹਨਾਂ ਨੇ ਭੇਜਿਆ ਇਹਨਾਂ ਨੂੰ।
ਨਹੀਂ, ਮੈਂ ਤਾਂ ਨਹੀਂ ਯਾਦ ਨੰਬਰ ਤੇਰਾ ਸੋਹਣਾ। ਹਾਂ।
ਹੂੰ।
ਲਓ ਜੀ, ਇੱਕ ਲੱਖ ਦੀ ਆਪਾਂ ਰਸੀਦ ਲੈ ਲਈ। ਹੋਰ ਜਿਹੜੇ ਵੀਰ ਭੈਣ ਭਰਾ ਨੇ ਮੈਨੂੰ ਪੈਸੇ ਪਾਏ ਹੋਣ, ਉਹਨਾਂ ਨੂੰ ਲੱਗਾ ਸਾਡਾ ਨਾਂ ਨਹੀਂ, ਉਹ ਸਾਨੂੰ ਥੱਲੇ ਮੈਸੇਜ ਕਰ ਸਕਦਾ ਵੀ ਮੇਰਾ ਪੈਸੇ ਪਾਏ ਆ ਤੇ ਮੇਰਾ ਨਾਂ ਨਹੀਂ ਬੋਲਿਆ।
ਹੂੰ। ਹੂੰ।
ਜਿਨ੍ਹਾਂ ਨੇ ਸਾਨੂੰ ਪਾਏ, ਆਪਾਂ ਸਾਰਿਆਂ ਦਾ ਨਾਂ ਬੋਲ ਦਿੱਤਾ। ਜਿਨ੍ਹਾਂ ਨੂੰ ਆਂਟੀ ਨੇ ਦਿੱਤੇ ਆ, ਉਹਨਾਂ ਨੇ ਵੀ ਸਾਰਾ ਨਾਂ ਬੋਲ ਦਿੱਤਾ।
ਹੂੰ।
ਠੀਕ ਆ ਜੀ, ਅਗਲਾ ਪ੍ਰੋਸੀਜਰ ਹੁਣ ਤੁਹਾਨੂੰ ਦੱਸਦੇ। ਮੈਂ ਵੀ ਆਹ ਰੂਮ ਮਿਲ ਗਿਆ ਦੋ ਨੰਬਰ, ਕਮਰਾ ਵੀ ਵਧੀਆ ਆ, ਸਾਰਾ ਵਧੀਆ ਤਰੀਕੇ ਨਾਲ।
ਕਮਰਾ ਨੰਬਰ ਦੋ।
ਅੱਜ ਐਡਮਿਟ ਹੋ ਗਿਆ, ਹੁਣ ਦੋ ਚਾਰ ਦਿਨ ਇਹਦੇ ਟੈਸਟ ਟੂਟ ਕਰ
ਨਹੀਂ, ਕਹਿੰਦੇ ਵੀਰਵਾਰ ਨੂੰ ਸ਼ਾਇਦ ਆਪਰੇਸ਼ਨ ਕਰ ਦਈਏ, ਅੱਜ ਮੰਗਲਵਾਰ ਆ।
ਵੀਰਵਾਰ ਨੂੰ ਆਪਰੇਸ਼ਨ ਹੋ ਜਾਣਾ ਨਾ, ਨਾਲੇ ਤੇਰੇ
ਹਾਂਜੀ।
ਹੂੰ।
ਦੋ ਚਾਰ ਦਿਨ ਟੈਸਟ ਟੂਟ ਹੋ ਜਾਣਗੇ।
ਹਾਂਜੀ।
ਹੁਣ ਚਿੰਤਾ ਕਰਨ ਦੀ ਨਹੀਂ ਲੋੜ, ਕੋਈ ਟੈਨਸ਼ਨ ਨਹੀਂ ਗੀ। ਹੋਰ ਵੀ ਲੱਗਣਗੇ ਲਾ ਦਾਂਗੇ ਔਖੇ ਸੌਖੇ ਹੋ ਕੇ।
ਹਾਂਜੀ।
ਬਾਬਾ ਤੇਰਾ ਆਪਰੇਸ਼ਨ ਸਹੀ ਕਰੇ, ਤੈਨੂੰ ਪੈਰਾਂ ਤੇ ਕਰੇ।
ਇੰਨਾ ਆ ਹੁਣ ਵੀ ਚੱਲ ਇਹ ਇਹੀ ਸਮਝੀ ਵੀ ਮੇਰਾ ਇਸ ਟਾਈਮ ਮੇਰਾ ਭਰਾ ਹੀ ਮੇਰੇ ਨਾਲ ਖੜਾ ਹੋਇਆ ਹੈ।
ਕੋਈ ਗੱਲ ਹੀ ਨਹੀਂ, ਤੈਨੂੰ ਪਤਾ ਹੀ ਆ ਗਾਂਹ ਆਪਰੇਸ਼ਨ ਵੀ ਹੈ ਨਾ, ਤੂੰ ਸੈੱਟ ਵੀ ਹੋ ਜਾਣਾ ਗਾਂਹ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਣੀ ਆ।
ਹਾਂਜੀ। ਪੂਰੀ ਹੁਣ ਬਾਰ-ਬਾਰ ਨਹੀਂ।
ਵੀ ਹੁਣ ਤੇਰੀ ਮਾਂ ਨੇ ਦੇਖ ਲਾ ਕਿੱਥੇ ਕਿੱਥੇ ਤਰਲੇ, ਕੋਈ ਨਹੀਂ ਖੜਿਆ ਇੰਨੇ ਚਿਰ ਦਾ ਪਾਸੇ ਦਾ, ਕੋਈ ਮਦਦ ਕੀਤੀ ਕਿਸੇ ਨੇ ਨਹੀਂ ਕੀਤੀ, ਕੋਈ ਨਹੀਂ ਕਰਦਾ ਭਰਾਵਾ।
ਰੋਜ਼ ਮੈਂ ਕਰਦੀ ਲੈ ਕੇ ਤੁਰੀ ਫਿਰਦੀ। ਯਾਰ ਦੋਸਤ ਵੀ ਨਹੀਂ ਲਾਗੇ ਆਉਂਦਾ ਕੋਈ ਵੀ, ਜਦੋਂ ਔਖਾ ਟਾਈਮ ਹੁੰਦਾ।
ਚਲੋ ਠੀਕ ਆ, ਕੋਈ ਨੀ, ਚਲੋ। ਲੈ ਜੀ, ਉਹ ਵੀਰ ਨੂੰ ਤੇ ਕਰ ਜਾਂਦਾ ਆਪਾਂ ਐਡਮਿਟ। ਹੁਣ ਚੱਲੇ ਆ, ਜਿੱਦਾਂ ਲਿਫਾਫੇ ਦੁਕਾਨ ਤੇ ਮੁੱਕੇ ਸੀਗੇ, ਉਹ ਪਤਾ ਕਰਨ ਚੱਲੇ ਆ, ਤਾਂ ਪਤਾ ਨਹੀਂ ਲੱਗਦਾ ਤਾਂ ਕਿੱਥੋਂ ਮਿਲਦੇ ਆ। ਉਹ ਦੇਖਦੇ ਫਿਰਦੇ ਆ, ਦੁਕਾਨ ਹੀ ਨਹੀਂ ਕੋਈ ਲੱਭਦੀ।
ਇਹ ਕਹਿੰਦੇ ਭਗਤ ਸਿੰਘ ਚੌਂਕ ਆ। ਇੱਥੇ ਫਲੈਕਸ ਵਗੈਰਾ ਆ ਹਨਾ ਆਂਦੇ।
ਰਾਹੁਲ। ਇਹ ਭਾਜੀ ਇਹ ਵੀ ਕਲਾਕਾਰ ਆ, ਮੈਂ ਵੀ ਕਲਾਕਾਰ ਆ।
ਓਕੇ। ਅੱਜ ਅਸੀਂ ਆਏ ਸੀ, ਤੁਹਾਨੂੰ ਦੱਸਿਆ ਸੀ ਨਾ ਪ੍ਰਿੰਟਡ ਲਿਫਾਫੇ ਲੈਣ, ਤੇ ਗੌਰਵ ਭਾਜੀ ਆਏ, ਇਹਨੇ ਨਾ ਸਾਡੀਆਂ ਵੀਡੀਓ ਦੇਖਦੇ ਆ ਤੇ ਸਾਨੂੰ ਪਛਾਣ ਲਿਆ ਖੁਦ। ਪ- ਕਾਫੀ ਦੋ ਕਿਲੋਮੀਟਰ ਚੱਲ ਕੇ ਸਾਨੂੰ ਇੱਥੇ ਲੈ ਕੇ ਆਏ ਮੇਨ ਜਗ੍ਹਾ ਤੇ। ਮਤਲਬ ਇਹ ਹੁੰਦਾ। ਤੇ ਭਾਜੀ ਦਾ ਨਾਂ ਹੈਗਾ ਰਾਹੁਲ।
ਰਾਹੁਲ ਖੰਨਾ ਜੀ।
ਰਾਹੁਲ ਭਾਜੀ, ਆਪਣੀ ਪ੍ਰਿੰਟ ਦਾ ਕੀ ਨਾਮ ਆ ਨਾਲ ਹੀ?
ਸੋਨੀ ਪੈਕਰ।
ਹਾਂਜੀ, ਸੋਨੀ ਪੈਕਰਸ ਹਨਾ,
ਸੋਨੀ ਪੈਕਰਸ।
ਪੈਕਰਸ।
ਪੈਕਰਸ। ਤੇ ਵੀਰ ਦਾ ਵੀ, ਭਾਜੀ ਦਾ ਵੀ ਨੰਬਰ ਤੁਹਾਨੂੰ ਦੇ ਦੇਣਾ ਵੀ ਆਪਾਂ ਇੱਥੋਂ ਛਪਾਈ ਦਾ ਸਾਰਾ ਕੁਝ। ਤੁਸੀਂ ਵੀ ਜੇ ਆਉਣਾ, ਤੁਹਾਨੂੰ ਇਹ ਮਤਲਬ ਫੈਕਟਰੀ ਆ, ਦੇਖ ਲਓ, ਇਹਨਾਂ ਦਾ ਸਾਰਾ ਇੱਥੇ ਹੀ ਛਪਦਾ ਆ। ਇੱਥੋਂ ਤੁਹਾਨੂੰ ਆਮ ਲ- ਦੁਕਾਨਾਂ ਦੇ ਨਾਲੋਂ ਵਿੱਚ ਏਜੰਟ ਬਹੁਤ ਹੁੰਦੇ ਆ, ਇੱਥੇ ਤੁਹਾਨੂੰ ਸਭ ਕੁਝ ਸਸਤਾ ਪੈਣਾ। ਤੇ ਭਾਜੀ ਦੀ ਸ਼ੌਪ ਤੇ ਵੀ ਆਇਓ ਤੇ ਇਹਨਾਂ ਨੂੰ ਵੀ ਇੱਕ ਵਾਰੀ ਮੌਕਾ ਦਿਓ। ਬਹੁਤ ਵਧੀਆ ਲੱਗਾ ਮੈਨੂੰ ਇਹਨਾਂ ਨਾਲ ਡੀਲ ਕਰਕੇ। ਖਾਸ ਕਰ ਆ ਵੀਰ ਨੇ ਬਹੁਤ ਸਾਡੇ ਨਾਲ ਤੁਰ ਕੇ ਵੀ ਆਏ ਆ, ਤੇ ਆਪਾਂ ਰਾਹੁਲ ਵੀਰ ਦਾ, ਗੌਰਵ ਵੀਰ ਦਾ ਧੰਨਵਾਦ ਕਰਦੇ ਤਹਿ ਦਿਲੋਂ।
ਗੌਰਵ।
ਠੀਕ ਹੈ, thank you ਵੀਰੇ। ਹੁਣ ਆਪਾਂ ਐ ਨੂੰ ਸਿੱਧਾ ਚੱਲ ਜੀਏ ਨਾ, ਜਦੋਂ ਇੱਧਰ ਦੀ ਨਿਕਲ ਆਪਾਂ। ਅੱਜ ਆਪਾਂ ਉਹ ਜਿਹੜਾ ਮੁੰਡਾ ਬਿਮਾਰ ਸੀਗਾ ਸ- ਜੰਮ ਉੱਥੇ ਦਾਖਲ ਕਰਾਇਆ ਜਾਂਦਾ ਆ। ਦੋ ਚਾਰ ਦਿਨ ਹੁਣ ਉਹਦੀ ਦਵਾਈ ਚੱਲਣੀ ਤੇ ਫਿਰ ਆਪੇ ਆਪਰੇਸ਼ਨ ਹੋ ਜਾਊਗਾ। ਤੇ ਆਪਾਂ ਉੱਥੇ ਪੈਸੇ ਵੀ ਜਿੰਨੇ ਸੀਗੇ ਜਮ੍ਹਾਂ ਕਰਾ ਜਾਂਦੇ ਆ।
ਅੱਜ ਭਾਰਾ ਲਿੱਥਾ ਸਿਰ ਤੋਂ, ਅੱਜ ਨੀਂਦ ਆਊਗੀ। ਪਤਾ ਕਿੱਦਾਂ? ਕਿਉਂਕਿ ਜਿਹੜੇ ਭੈਣ ਵੀਰਾਂ ਨੇ ਸਾਡੇ ਤੇ ਯਕੀਨ ਕਰਕੇ ਪੈਸੇ ਪਾਏ ਸੀ, ਉਹ ਕਿਸੇ ਅਰਥ ਵੀ ਲੱਗਣੇ ਚਾਹੀਦੇ। ਕਿੰਨਾ ਚਿਰ ਹੋ ਗਿਆ ਉਹਨੂੰ ਕੋਈ ਦਾਖਲ ਨਹੀਂ ਕਰਦਾ ਸੀ।
ਠੀਕ ਆ।
ਹੂੰ
ਮੈਂ ਤਾਂ ਇਹ ਕਹਿਣਾ ਵੀ ਤੁਹਾਡਾ ਧੰਨਵਾਦ ਹੋਵੇ ਜੋ ਉਹਦਾ ਮੁੰਡੇ ਦਾ ਵੀ ਪੈਣਾ ਬਹੁਤ ਔਖਾ ਆ। ਤੁਸੀਂ ਜਿਹੜਾ ਕੰਮ ਕੀਤਾ ਬਹੁਤ ਪੁੰਨ ਦਾ ਕੀਤਾ, ਪੈਣਾ ਔਖਾ ਆ। ਮੈਂ ਕਰਦਾ ਪਿਆ, ਉਹ ਤਾਂ ਜਵਾਨ ਵਾ, ਮੈਂ ਬੁੱਢਾ ਹੋਇਆ, ਫੇਰ ਵੀ ਪੈਣਾ ਔਖਾ। ਉਹਨੂੰ ਜਵਾਨ ਨੂੰ ਰੱਬ ਤੰਦਰੁਸਤੀ ਕਰ ਦੇਵੇ, ਨਾਲੇ ਰੱਬ ਤੇ ਸਾਡੀ ਵੀ ਸੋਹਤ ਹੋਵੇ। ਜਿਹਨਾਂ ਨੇ ਪੈਸੇ ਘੱਲੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਤਾਂ ਬਹੁਤ।
ਹਾਂ ਹਾਂ ਗੱਲ ਪਤਾ ਕੀ ਆ, ਜਿਹੜੇ ਵੀਰ ਬਾਹਰ ਬੈਠੇ ਆ ਉਹ ਜ਼ਰੂਰ ਦੋ ਦੋ ਚਾਰ ਚਾਰ ਆਪਣੇ ਉਧਰਲੇ ਪੈਸੇ ਜਮ੍ਹਾਂ ਰੱਖਿਆ ਕਰੋ, ਕਿਉਂਕਿ ਇੱਧਰ ਦੁਨੀਆ ਹੁਣ ਇੰਨੀ ਤੰਗ ਹੋਈ ਆ, ਕਈ ਜਵਾਨ ਮੁੰਡੇ ਇਲਾਜ ਪਿੱਛੋਂ ਹੀ ਹੋਏ। ਕਿਸੇ ਨੂੰ ਵੀ ਪਾ ਦਿਆ ਕਰੋ ਆਪਣੇ ਆਂਢ ਗੁਆਂਢ, ਜਦੋਂ ਕੋਈ ਬਿਮਾਰ ਸ਼ਮਾਰ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਲੋੜਵੰਦ ਵਾ, ਠੀਕ ਆ ਨਾ? ਹੁਣ ਜਿੰਨੇ ਆਪਾਂ ਜਿਹੜੇ ਵੀਰਾਂ ਨੇ ਮੇਰੇ ਕਹੇ ਤੇ ਪੈਸੇ ਪਾਏ, ਮੈਂ ਸਾਰਿਆਂ ਦਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਜਿਹਨੇ ਮੇਰੇ ਇੱਕ ਕਹਿਣ ਤੇ ਇੰਨੇ ਪੈਸੇ ਪਾਏ, ਰੱਬ ਉਹਨਾਂ ਨੂੰ ਤੰਦਰੁਸਤ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਬਾਬਾ ਉਹਨਾਂ ਨੂੰ ਬਰਕਤ ਉਹਨਾਂ ਦੇ ਕੰਮ 'ਚ ਕਰੇ। ਕਿਉਂਕਿ ਕਈਆਂ ਨੇ ਕਹਿਣਾ ਮਤਲਬ ਮੈਂ ਇਹ ਨਹੀਂ, ਕਿਉਂਕਿ ਮੈਂ ਜਿਹੜਾ ਬੀੜਾ ਚੱਕਿਆ ਸੀ ਉਹਦਾ ਆਪਰੇਸ਼ਨ ਕਰਾ ਕੇ ਹਟਣਾ, ਉਹ ਬਾਬੇ ਨੇ ਸਿਰੇ ਚੜਾਇਆ ਵੀ ਉਹਨੂੰ ਦਾਖਲ ਕਰਾਤਾ ਤੇ ਆਪਰੇਸ਼ਨ ਵੀ ਬਹੁਤ ਵਧੀਆ ਹੋ ਜੂ। ਤੇ ਸਾਰੇ ਵੀਰਾਂ ਧੰਨਵਾਦ ਆ। ਤੇ ਹੋਰ ਪਾਪਾ ਕੋਈ ਗੱਲਬਾਤ ਕਰਨੀ ਆ?
ਹੋਰ ਏਦਾਂ ਆ ਤੇ ਜਿਹੜੇ ਵੀ ਵੀਰ ਹੈਗੇ ਆ, ਜਿੰਨਾ ਵੀ ਹੈਗਾ ਉਹਨਾਂ ਘਰ ਦਿਆ ਕਰੋ, ਥੋੜੇ ਘਰ ਦਿਓ ਚਾਹੇ ਬਾਹਲੇ ਘਰ ਦਿਓ। ਬਿਮਾਰ ਦੀ ਜਿਹੜੀ ਸੇਵਾ ਕਰਨੀ ਨਾ, ਇਹ ਲੇਖੇ ਲੱਗਦਾ ਤੁਹਾਨੂੰ ਗਾਂਹ ਵੀ ਬਹੁਤ ਭਲਾ ਹੋਊਗਾ ਤੁਹਾਡਾ ਬਹੁਤ।
ਜਿਹੜਾ ਆਪਣੇ ਕੋਲ ਪੈਸੇ ਆਏ ਸੀ ਉਹਦਾ ਤਾਂ ਆਪਾਂ ਸਾਰਾ ਬਾਇਓ ਡਾਟਾ ਦੇ ਦਿੱਤਾ। ਜਿਹੜਾ ਉਹਦੀ ਮੰਮੀ ਨੂੰ ਵੀ ਪੈਸੇ ਆਏ ਸੀ ਉਹ ਮੈਨੂੰ ਨਹੀਂ ਉਹਦਾ ਪਤਾ ਸੀਗਾ, ਪਰ ਫੇਰ ਵੀ ਮੈਂ ਉਹਨਾਂ ਨੂੰ ਪੁੱਛ ਲਿਆ, ਉਹਨਾਂ ਨੇ ਦੱਸ ਦਿੱਤਾ ਵੀ ਆਹ। ਤੇ ਜਿਹੜੇ ਵੀਰ ਹੁਣ ਸਾਰੇ ਮੈਨੂੰ ਪੈਸੇ ਆਏ, ਆਪਾਂ ਸਾਰਾ ਤੁਹਾਨੂੰ ਉਹਦਾ ਹਿਸਾਬ ਦੇ ਦਿੱਤਾ। ਜੇ ਕਿਸੇ ਵੀਰ ਦਾ ਕਿਸੇ ਦੇ ਮਨ 'ਚ ਹੋਵੇ ਜਾਂ ਕੋਈ ਹੋਵੇ ਵੀ ਮੈਨੂੰ ਪੈਸੇ ਪਾਏ ਹੁਣ ਮੈਂ ਉਹਦਾ ਨਾਂ ਨਾ ਲਿਆ ਹੋਵੇ, ਉਹ ਮੈਸੇਜ ਕਰ ਸਕਦਾ ਭਾਈ ਤੂੰ ਸਾਡਾ ਨਾਂ ਨਹੀਂ ਲਿਆ, ਕਿਉਂਕਿ ਜਿਨ੍ਹਾਂ ਨੇ ਪੈਸੇ ਪਾਏ ਆਪਾਂ ਉਹਨਾਂ ਦਾ ਨਾਮ ਲੈ ਦਿੱਤਾ ਆ, ਠੀਕ ਆ ਨਾ? ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ। ਅੱਜ ਦਾ ਬਲੌਗ ਇੱਥੇ ਹੀ, ਨੈਕਸਟ ਫੇਰ ਬਲੌਗ 'ਚ ਮਿਲਾਂਗੇ। ਤੇ ਸਾਡਾ ਬਲੌਗ ਸ਼ੇਅਰ ਕਰਿਆ ਕਰੋ ਤੇ ਦਸ ਮਿੰਟ ਜ਼ਰੂਰ ਬਲੌਗ ਦੇਖਿਆ ਕਰੋ, ਤਾਂ ਜੋ ਘਰੇਲੂ ਬਲੌਗ ਹੋਰ ਵੀ ਸਾਰੇ ਜਣੇ ਬਣਾਉਣ ਲੱਗ ਪੈਣ। Okay, bye.